Diljit Dosanjh ਜਦੋਂ ਦੇ ਪੰਜਾਬ ਆਏ ਨੇ, ਕੁਛ ਨਾ ਕੁਛ ਵੱਖਰਾ ਕਰ ਰਹੇ ਨੇ। ਪਹਿਲਾਂ ਲੁਧਿਆਣੇ ਗਏ ਸੀ, ਉੱਥੇ ਜਾ ਕੇ ਉਹਨਾਂ ਨੇ ਇੱਕ ਬਿਲਕੁਲ ਲੋਕਲ ਫੂਡ ਖਾਧਾ ਤੇ ਕੁਝ ਆਪਣੇ ਹੀ ਅੰਦਾਜ਼ ਦੇ ਵਿੱਚ ਉਹਨਾਂ ਨੇ ਉੱਥੇ ਮਸਤੀ ਕੀਤੀ। ਲੇਕਿਨ ਹੁਣ ਜੋ ਦਿਲਜੀਤ ਨੇ ਕੀਤਾ ਹੈ ਨਾ, ਉਹ ਕਾਫੀ ਵੱਖਰਾ ਆ। ਸੋਸ਼ਲ ਮੀਡੀਆ ਦੇ ਉੱਤੇ ਨਾ ਤੁਸੀਂ ਅਕਸਰ ਕੁਝ ਵੀਡੀਓਜ਼ ਦੇਖੀਆਂ ਹੋਣਗੀਆਂ ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਫਲਾਣੇ ਸੈਲੀਬ੍ਰਿਟੀ ਦੇ ਨਾਂ ਦੇ ਉੱਤੇ ਅਸੀਂ 500 ਬੂਟੇ ਲਗਾ ਰਹੇ ਹਾਂ ਤੇ ਉਹ ਸੈਲੀਬ੍ਰਿਟੀਜ਼ ਸ਼ੇਅਰ ਵੀ ਕਰਦੇ ਨੇ। ਲੇਕਿਨ ਦਿਲਜੀਤ ਦੋਸਾਂਝ ਉਸ ਫਾਊਂਡੇਸ਼ਨ ਦੇ ਨਾਲ ਮਿਲ ਕੇ ਉੱਥੇ ਪਹੁੰਚੇ ਤੇ ਉਹਨਾਂ ਨੇ ਆਪ ਟਰੀਜ਼ ਪਲਾਂਟ ਵੀ ਕੀਤੇ ਤੇ ਲੋਕਾਂ ਨੂੰ ਮਿਲੇ ਵੀ, ਕਿਉਂਕਿ ਨਾ ਟਰੀ ਪਲਾਂਟੇਸ਼ਨ ਦੀ ਜਿਹੜੀ ਗੱਲ ਹੈਗੀ ਹੈ, ਕਹਿੰਦੇ ਨਾ ਹਰਿਆਲੀ ਵਧਾਉਣ ਦੀ ਗੱਲ ਹੈਗੀ ਹੈ, ਇਹ ਹਰ ਕੋਈ ਕਰਦਾ ਹੈ। ਲੇਕਿਨ ਦਿਲਜੀਤ ਨੇ ਕੁਝ ਅਲੱਗ ਤਰੀਕੇ ਦੇ ਨਾਲ ਇਸ ਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਕਿਉਂਕਿ ਜਦੋਂ ਤੁਸੀਂ ਵੱਡੇ ਪੱਧਰ ਤੇ ਪਹੁੰਚ ਜਾਂਦੇ ਹੋ ਨਾ, ਉਸ ਵੇਲੇ ਤੁਸੀਂ ਬਹੁਤ ਲੋਕਾਂ ਨੂੰ ਇਨਫਲੂਐਂਸ ਕਰ ਸਕਦੇ ਹੋ ਤੇ ਦਿਲਜੀਤ ਦਾ ਇਹ ਜਿਹੜਾ ਪੋਜ਼ਿਟਿਵ ਇਨਫਲੂਐਂਸ ਹੈ, ਲੱਗਦਾ ਹੈ ਕਿ ਲੋਕਾਂ ਤੇ ਵੀ ਬਿਲਕੁਲ ਅਸਰ ਪਾਏਗਾ, ਕਿਉਂਕਿ ਤੁਸੀਂ ਦੇਖ ਪਾਓਗੇ ਕਿਸ ਤਰ੍ਹਾਂ ਦੇ ਉਹਨਾਂ ਨੇ ਟਾਈਮ ਵੀ ਸਪੈਂਡ ਕੀਤਾ ਉਹਨਾਂ ਨਾਲ ਤੇ ਉਹ ਬੂਟੇ ਵੀ ਲਗਾਏ ਨੇ। ਤੇ ਹਰਿਆਲੀ ਵਧਾਉਣਾ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ, ਹਰੇਕ ਨੂੰ ਆਪਣੇ ਵੱਲੋਂ ਥੋੜੀ ਜਿਹੀ ਐਫਰਟ ਪਾਉਣੇ ਚਾਹੀਦੇ ਨੇ। ਇਹ ਵੀਡੀਓ ਕਿਤੇ ਨਾ ਕਿਤੇ ਆਹੀ ਸਿੱਖ ਜ਼ਰੂਰ ਦਿੰਦੀ ਹੈ। ਤੇ ਨਾਲ ਦੀ ਨਾਲ ਦਿਲਜੀਤ ਨੇ ਰੀਸੈਂਟਲੀ ਜਿੱਦਾਂ ਕਿਹਾ ਸੀ ਕਿ ਉਹਨਾਂ ਦੇ ਖੂਨ ਦੇ ਵਿੱਚ ਪੰਜਾਬ ਹੈ ਤੇ ਪੰਜਾਬ ਦੇ ਵਿੱਚ ਆ ਕੇ ਉਹ ਪੰਜਾਬ ਦੇ ਲੋਕਾਂ ਨੂੰ ਜ਼ਰੂਰ ਮਿਲਦੇ ਨੇ ਤੇ ਉਹ ਮੁਲਾਕਾਤ ਉਹਨਾਂ ਦੀ ਕੈਸੀ ਰਹੀ ਹੈ, ਉਹ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਦੇਖ ਸਕਦੇ ਹੋ।